ਪਰਮਾਤਮਾ ਨੇ ਬਈ ਆਪਣੀ ਸੁਣ ਲਈ, ਰਿਸ਼ਤਾ ਹੋ ਗਿਆ। ਪਿੰਡ ਚੋਂ ਬਈ ਮੈਂ ਉਹ ਬੰਦੇ ਸਪੈਸ਼ਲੀ ਬੁਲਾਏ ਜਿਹੜੇ ਕਹਿੰਦੇ ਸੀ ਤੇਰਾ ਹੋਣਾ ਨਹੀਂ, ਜਾਗੋ ਤੇ ਬੁਲਾ ਲਏ ਬਈ। ਉਹ ਪ੍ਰੀ ਵੈਡਿੰਗ ਵੀ ਬਈ ਕਰਾਈ ਉਸੇ ਕੰਮ 'ਚ ਵੀ ਯਾਰ ਉਹਨਾਂ ਨੂੰ ਦਿਖਾਉਣੀ ਆ ਜਿਹੜੇ ਕਹਿੰਦੇ ਸੀ ਤੁਹਾਡਾ ਹੁੰਦਾ ਨਹੀਂਗਾ। ਮੈਂ ਤੂੰ ਪ੍ਰੀ ਵੈਡਿੰਗ ਬਈ ਲਾ, ਮੈਨੂੰ ਨਹੀਂ ਪਤਾ ਜਾਗੋ ਵਾਲੇ ਦਿਨ। ਮੈਂ ਕਿਹਾ ਯਾਰ ਜਿਹਨੂੰ ਦਿਖਾਉਣੀ ਆ ਉਹਦਾ ਬੰਦੇ ਤੜਕੇ ਲਿਜਾਣੇ ਨਹੀਂਗੇ, ਤੂੰ ਤਾਂ ਹੁਣੀ ਲਾ। ਮੈਂ ਜਦੋਂ ਬਈ ਪ੍ਰੀ ਵੈਡਿੰਗ ਚੱਲ ਪਈ, ਮੈਂ ਪ੍ਰੀ ਵੈਡਿੰਗ ਨਹੀਂ ਕਣੀ ਦੇਖਿਆ ਬਈ, ਮੈਂ ਬੰਦੇ ਕਣੀ ਦੇਖ ਕੇ ਥਾਪੀ ਮਾਰ ਦਿਆ ਕਰਾਂ। ਮੈਂ ਤਾਂ ਬਈ ਚਾਲੀ ਪੰਜਾਹ ਮਾਰੀਆਂ, ਮੈਂ ਤਾਂ ਲੀਲ ਪਾ ਲਏ ਪੱਟਾਂ ਤੇ। ਮੈਂ ਹੁਣ ਬੋਲੋ ਓਏ, ਮੇਰਾ ਡੈਡੀ ਆਇਆ ਕਰੇ, ਕਹਿੰਦਾ ਕਰੇ ਪਏ ਜਾ। ਮੈਂ ਕਿਹਾ ਬਸ ਪੰਜ ਕੁ ਮਿੰਟਾਂ ਦੀ ਖੇਡ ਹੈ, ਯਾਰ ਬੰਦ ਹੀ ਕਰ ਦਿਆਂਗੇ ਬਈ। ਚਾਅ ਹੀ ਇੰਨਾ ਤੀਗਾ, ਨੱਚੀ ਗਏ ਨੱਚੀ ਗਏ, ਦੋ ਵੱਜ ਗਏ। ਤੜਕੇ ਆਨੰਦ ਕਾਰਜ ਨੇ ਵੀ ਇਹ ਪਏ ਨਹੀਂ ਰਿਹਾ। ਇਹਨਾਂ ਨੇ ਬਈ ਚੱਕ ਧਰ ਕੇ ਮੈਨੂੰ ਪਾਤਾ। ਜਦੋਂ ਬਈ ਦੋ ਵਜੇ ਸੁੱਤੇ, ਸਾਢੇ ਤਿੰਨ ਵਜੇ ਹੁੱਜ ਮਰੀ ਮੇਰੇ ਆ ਕੇ, ਕਹਿੰਦੇ ਬਈ ਚਲੋ ਹੋਵੋ ਖੜੇ।
ਹਾਂ। ਹਾਂ।
ਬਈ ਮੈਂ ਤਾਂ ਰੋਟੀਆਂ ਤਾਂ ਇੱਕ ਵਜੇ ਖਾਧੀ ਦੀ, ਮੇਰੇ ਕਿੱਥੇ ਹਾਜ਼ਮ ਆਵੇ। ਤੇ ਉਦੋਂ ਬਾਅਦ ਮੈਨੂੰ ਠਾ ਲਿਆ ਕਰਨ ਬਈ, ਪਾਣੀ ਵੀ ਨਾ ਪਚੇ ਮੇਰੇ ਤਾਂ। ਮੈਂ ਨਹਾ ਕੇ ਬੜਾ ਬਾਹਰੇ ਨਿਕਲਿਆ, ਬੀਪੀ ਘਟਿਆ ਲੱਗਦਾ, ਲੱਤਾਂ ਹੀ ਕੰਮੀ ਜਾਂਦੀਆਂ ਨੇ ਕਿਉਂਕਿ ਜ਼ੋਰ ਬਾਹਲਾ ਲੱਗ ਗਿਆ ਬਈ ਰਾਤ।
ਹੂੰ।
ਸਾਡੇ ਪਿੰਡ ਬਾਬਾ ਚਾਨਣਾ, ਊਂ ਤਾਂ ਉਹਦਾ ਨਾਂ ਚਾਨਣਾ ਸੀ, ਬਾਬਾ ਕਹਿੰਦੇ ਆ ਉਹਨੂੰ। ਉਹ ਬੁਲਾ ਲਿਆ ਬਈ, ਉਹਨੇ ਮੇਰੇ ਤੜਕੇ ਸਾਢੇ ਚਾਰ ਵਜੇ ਟੀਕਾ ਲਾਤਾ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਇਹ ਵਗ ਜੂ ਉੱਥੇ ਤੱਕ ਤਾਂ। ਉਹ ਟੀਕੇ ਨੇ ਤਾਂ ਦੋ ਕੁ ਘੰਟੇ ਅਸਰ ਕਰਿਆ। ਉਹਨੂੰ ਡਾਕਟਰ ਦੇ ਲੈ ਚੱਲੋ ਬਈ, ਨੰਦ ਕਰਾ ਕੇ ਸਿੱਧਾ ਡਾਕਟਰ ਦੇ ਠੋਕਿਆ ਮੈਨੂੰ ਇਹਨਾਂ ਡਾਉਣਾ। ਬਈ ਮੇਰੇ ਡੈਡੀ ਨੂੰ ਟੈਨਸ਼ਨ ਵੀ ਭਾਵੇਂ ਨਾ ਅਗਲਾ ਨਾ ਕਹਦੇ ਤਾਂ ਯਾਰ ਅਮਲੀ ਉਮਲੀ ਆ ਵੀ ਵਿਆਹ ਚ ਆ ਕੁਛ ਕਰੀ ਫਿਰਦਾ, ਗਾਂ ਕੀ ਲੱਲਰ ਲਾਊਗਾ ਇਹ। ਬਈ ਮੈਨੂੰ ਧਨੌਲੇ ਲੈ ਗਏ, ਉੱਥੇ ਪਾ ਲਿਆ ਹਸਪਤਾਲ ਚ, ਤੇ ਦੋ ਬੋਤਲਾਂ ਮੇਰੇ ਇੱਧਰ ਚਾੜਤੀਆਂ ਬਈ, ਚਾਰ ਪੰਜ ਟੀਕੇ ਠੋਕ ਤੇ ਪੁੜਿਆਂ ਚ। ਡਾਕਟਰ ਕਹਿੰਦਾ ਇਹਨੂੰ ਤਿੰਨ ਘੰਟੇ ਰੈਸਟ ਚਾਹੀਦੀ ਆ ਸਰੀਰ ਨੂੰ, ਵੀ ਬਾਹਲਾ ਜ਼ਿਆਦੇ ਅੰਦਰੋਂ ਇਕੱਠੀ ਹੋ ਗਿਆ ਸਮਾਨ ਸਾਰਾ, ਜਿਹੜੇ ਹਿਸਾਬ ਨਾਲ ਤੁਸੀਂ ਇਹਨੂੰ ਲੈ ਕੇ ਆਏ ਹੋ। ਕੀ ਹੋਇਆ, ਬਾਰਾਂ ਗਿਆਰਾਂ ਵੱਜ ਗਏ ਜਦੋਂ ਬਈ ਬਰਾਤ ਸਾਰੀ ਆਪਣਾ ਖੇਤਾਂ 'ਚ ਘਰ ਹੈ, ਤੇ ਪਿੰਡ ਵਾਲੇ ਸਾਰੇ ਉੱਥੇ ਆ ਗਏ। ਜਦੋਂ ਗੱਡੀਆਂ ਪਹੀ 'ਚ ਖੜੀਆਂ ਤੇ ਚਲੋ ਵੀ ਜਿੰਦਰ ਦੀ ਬਰਾਤ ਜਾਣੀ ਆ। ਪਿੰਡ ਬਰਾਤ ਉਡੀਕੀ ਜਾਵੇ ਬਈ, ਕਹਿੰਦੇ ਜਿੰਦਰ ਨਹੀਂ ਆਇਆ। ਉਹਨਾਂ ਨੇ ਮੈਨੂੰ ਬਈ ਇੱਕ ਵਜੇ ਛੁੱਟੀ ਦੇਤੀ। ਮੈਂ ਮੇਰੇ ਡੈਡੀ ਨੂੰ ਆਖਿਆ, ਮੈਂ ਕਿਹਾ ਡੈਡੀ ਇੱਕ ਕੰਮ ਕਰ ਲਈ ਆ, ਚੁੱਪ ਹੋ ਕੇ ਬਾਇਆ ਗੱਡੀ 'ਚ, ਕਹਿੰਦਾ ਅੱਜ ਤਾਂ ਸਿਰ ਧੜ ਦੀ ਲੱਗੀ ਹੋਈ ਆ, ਕਹਿੰਦਾ ਮਗਰੋਂ ਦੇਖਾਂਗੇ। ਤੇ ਮੇਰੇ ਡੈਡੀ ਨੇ ਬਈ ਕੱਪੜੇ ਵੀ ਨਹੀਂ ਬਦਲੇ ਟੈਨਸ਼ਨ 'ਚ। ਮੈਂ ਘਰੇ ਆ ਗਿਆ, ਘਰੇ ਆ ਕੇ ਗਾਹਾਂ ਜਿਹੜੇ ਉਹ ਹੁੰਦੇ ਨੇ ਸਟੂਡੀਓ ਵਾਲੇ, ਮੈਂ ਉਹਨੂੰ ਆਖਿਆ ਮੈਂ ਪੋਜ ਪਾ ਜੇ ਨਾ ਮਰਵਾਇਓ, ਪੋਜ ਵਾਲੀ ਕੰਡੀਸ਼ਨ ਨਹੀਂ ਹੈਗੀ, ਮੈਂ ਸਿੱਧੀ ਪੁੱਧਰੀ ਫੋਟੋ ਕਰਕੇ ਅੱਖਾਂ ਮਿਚ ਗਈਆਂ ਕੁਛ ਨਹੀਂ ਹੁੰਦਾ, ਕਿਰਾ ਲੰਘਾ ਦਿਓ ਕੰਮ ਨੂੰ। ਸਾਹ 'ਚ ਸਾਹ ਪੈ ਗਏ ਲੋਕਾਂ ਦੇ ਜਦੋਂ ਮੈਂ ਗੱਡੀ 'ਚ ਘਰੇ ਲਿਆਂਦਾ, ਮੇਰੀ ਸੀਟ ਐ ਸਿੱਟੀ ਹੋਈ ਬਈ ਗੱਡੀ ਦੀ ਮਗਰ।
ਹਾਂ।
ਹੈਂ ਯਾਰ ਕਹਿੰਦੇ ਮੁੰਡੇ ਨੂੰ ਕੀ ਹੋ ਗਿਆ, ਇਹ ਤਾਂ ਆਨੰਦ ਕਰਾਉਣ ਗਿਆ ਸੀਗਾ, ਇਹ ਤਾਂ ਐ ਪਿਆ ਆਉਂਦਾ ਜਿਵੇਂ ਕੁੱਟ ਕੇ ਲਿਆਂਦਾ ਹੁੰਦਾ। ਬਈ ਬਰਾਤ ਬਾਹਰ 'ਚ ਖੜੀ ਹੈਗੇ ਦੀ ਸੱਠ ਸੱਤਰ ਬੰਦੇ, ਤੇ ਚਲੋ ਬਈ ਤੁਰ ਪਏ।
ਹੂੰ।
ਉਹ ਫੁਲਕਾਰੀ ਤਾਂ ਲਈ ਇੱਕ ਅਸੀਂ ਬਈ ਮੂਵ ਆਪਣਾ ਫਿਲਮ ਬਣਾਈ ਤੀ ਆਪਣੀ ਸ਼ਾਰਟ ਵੀਡੀਓ ਮੁੜਮੀ ਬਰਾਤ ਬਈ। ਤੇ ਉਹ ਚ ਕੀ ਹੁੰਦਾ ਮੁੜਮੀ ਬਰਾਤ ਚ, ਮੈਂ ਹੁੰਨਾ ਮੈਂਟਲ, ਮਤਲਬ ਕਮਲਾ ਜਿਹਾ ਹੁੰਨਾ ਵੀ ਮੇਰਾ ਵਿਆਹ ਹੋ ਜਾਂਦਾਗਾ। ਜਦੋਂ ਵਿਆਹ ਹੋਣ ਲੱਗਦਾ ਵੀ ਸਾਰੇ ਬਹਿ ਜਾਂਦੇ ਨੇ, ਵਿਚੋਲਾ ਬਹਿ ਜਾਂਦਾਗਾ, ਲਾਣੇਦਾਰ ਬਹਿ ਜਾਂਦਾਗਾ, ਸਾਰੇ ਬਹਿ ਜਾਂਦੇ ਨੇ। ਵੀ ਜਦੋਂ ਟਾਕੀ ਖੋਲਦਾ, ਟਾਕੀ ਖੋਲ ਕੇ ਕਹਿੰਦਾ ਡੈਡੀ ਮੈਂ ਆ ਗਿਆ ਪੰਜ ਮਿੰਟਾਂ 'ਚ। ਕਹਿੰਦਾ ਕੀ ਹੋ ਗਿਆ? ਕਹਿੰਦਾ ਮੇਰੇ ਕੇੜਾ ਉੱਠ ਖੜਿਆ। ਉਹ ਚ ਬਈ ਉਹ ਸੀਨ ਮੇਰੇ ਨਾਲ ਸੀਰੀਅਸ ਹੀ ਹੋ ਗਿਆ, ਹਕੀਕਤ ਚ ਹੋ ਗਿਆ ਬਈ ਸੱਚ ਜਮਾ ਮੇਰੇ ਵਿਆਹ ਤੇ।
ਹਾਂ।
ਜਦੋਂ ਬਈ ਅਸੀਂ ਮੈਂ ਤਾਂ ਲਈ ਫੁਲਕਾਰੀ ਚੱਲ ਪਏ, ਮੂਹਰੇ ਉਹ ਚੱਲ ਪਏ ਉਹਦੇ ਵਾਲੇ ਬਈ ਭੰਗੜੇ ਵਾਲੇ। ਮੈਂ ਚੱਲ ਕੰਮ ਜਾਂ ਤਾਂ ਚੱਲ ਪਿਆ ਹੁਣ, ਮੈਂ ਪਹੁੰਚ ਜਾਂਗੇ ਹੌਲੀ ਹੌਲੀ ਬਈ। ਉਦੋਂ ਬਾਅਦ ਮੇਰੇ ਤਾਂ ਕੇੜਾ ਉੱਠ ਖੜਿਆ। ਮੈਂ ਤਾਂ ਨਾ ਆਖਿਆ ਮੈਂ ਮੈਨੂੰ ਪੰਜ ਮਿੰਟ।